ਕਿਵੇਂ ਵੇਖ ਰਹੇ ਹੋ ਪੰਜਾਬ ਦੀ ਸਿਆਸਤ ਨੂੰ? ਇਸ ਸਮੇਂ ਸ੍ਰੋਮਣੀ ਅਕਾਲੀ ਦਲ ਦੇ ਕੱਦ ਦੇ ਉੱਤੇ ਕਿਤੇ ਨਾ ਕਿਤੇ ਵੱਡੇ ਦਾਗ ਵੀ ਲੱਗੇ ਨੇ, ਪਰੰਤੂ ਇਸ ਸਮੇਂ ਸ੍ਰੋਮਣੀ ਅਕਾਲੀ ਦਲ ਭਾਜਪਾ ਤੋਂ ਅਲੱਗ ਹੋ ਕੇ ਵੀ ਚੋਣ ਲੜ ਰਿਹਾ, ਤੇ ਵੇਖ ਕਿਵੇਂ ਰਹੇ ਹੋ? ਕਿਉਂਕਿ ਲੋਕ ਸਭਾ ਚੋਣਾਂ ਦਾ ਜਿਹੜਾ ਅਖਾੜਾ ਹੈ ਵੱਡਾ ਬਿਗਲ ਹੈ, ਤੇ ਕਿਸ ਤਰ੍ਹਾਂ ਵੇਖ ਰਹੇ ਹੋ, ਅੰਦਾਜ਼ਾ ਕੀ ਹੈ?
ਦੇਖੋ, ਜੋ ਅੱਜ ਦੇਸ਼ ਦਾ ਮਾਹੌਲ ਹੈ, ਚਾਹੇ ਪ੍ਰਧਾਨ ਮੰਤਰੀ ਮੋਦੀ ਹੋਣ, ਚਾਹੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਦੇਸ਼ ਤੇ ਪੰਜਾਬ ਦੀ ਸਿਆਸਤ ਚੋਂ ਮੁੱਦੇ ਗਾਇਬ ਹੋ ਚੁੱਕੇ ਨੇ। ਪ੍ਰਧਾਨ ਮੰਤਰੀ ਮੋਦੀ ਮੰਗਲ ਸੂਤਰ ਤੇ, ਧਰਮ ਤੇ, ਮੱਝਾਂ ਤੇ ਵੋਟ ਮੰਗ ਰਹੇ ਨੇ, ਤੇ ਸਾਡੇ ਭਗਵੰਤ ਮਾਨ ਸਾਹਿਬ ਵਿਰੋਧੀਆਂ ਦੇ ਖਿਲਾਫ ਤੂੰ ਤੂੰ ਮੈਂ ਮੈਂ, ਜਾਂ ਇੱਕ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਦੱਬਦਾ ਕਿੱਥੇ, ਉਹ ਖੜ ਕੇ ਤੀਰ ਛੱਡਣਾ। 2 ਸਾਲ ਤੋਂ ਆਹੀ ਡਰਾਮਾ ਚੱਲ ਰਿਹਾ। ਪੰਜਾਬ ਦੇ ਵਿੱਚ ਲੋਕ ਮੁੱਦਿਆਂ ਦੀ ਕੋਈ ਗੱਲ ਨਹੀਂ ਹੋ ਰਹੀ। ਦੇਖੋ, ਪੰਜਾਬ ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਖੜੀਆਂ ਨੇ, ਤੇ ਜੇ ਅੱਜ ਵੀ ਅਸੀਂ ਉਹਨਾਂ ਪ੍ਰਤੀ ਸੁਹਿਰਦ ਹੋ ਕੇ ਨਾ ਸੋਚਿਆ ਤਾਂ 10-15 ਸਾਲ ਦਾ ਹੋਰ ਸਮਾਂ, ਫਿਰ ਪੰਜਾਬ 'ਚ ਗੈਰ ਪੰਜਾਬੀ ਮੁੱਖ ਮੰਤਰੀ ਬਣਿਆ ਕਰਨਗੇ। ਕਿਸ ਵੱਡੇ ਲੈਵਲ ਤੇ ਪ੍ਰਵਾਸ ਹੋ ਰਿਹਾ, ਕੀ ਭਗਵੰਤ ਮਾਨ ਸਾਹਿਬ ਇਸ ਗੱਲ ਦਾ ਜਵਾਬ ਦੇਣਗੇ? ਬੇਰੋਜ਼ਗਾਰੀ ਵੱਧ ਰਹੀ ਹੈ, ਨਸ਼ੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਹਿਤਾ ਕਿ ਭਾਈ ਨਸ਼ਾ ਪੰਜਾਬ ਸਰਕਾਰ ਵਿਕਾ ਰਹੀ ਹੈ। ਗੈਂਗਸਟਰਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਇਹਨਾਂ ਦਾ ਆਪਣਾ ਵਕੀਲ ਸੁਪਰੀਮ ਕੋਰਟ 'ਚ ਜਾ ਕੇ ਕਹਿੰਦਾ ਕਿ ਮੁੱਖ ਮੰਤਰੀ ਦੇ ਘਰ ਵਾਲੀ ਬਾਹਰ ਸੜਕ ਨਾ ਖੋਲ੍ਹੀ ਜਾਵੇ, ਕਿਉਂਕਿ ਉਰੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਅੱਤਵਾਦੀ ਹਮਲਾ ਹੋ ਸਕਦਾ ਹੈ। ਕਹਿੰਦੇ ਜੀ ਸਿੱਧੂ ਮੂਸੇਵਾਲਾ ਵੀ ਤਾਂ ਮਰਿਆ ਕਿਉਂਕਿ ਉਹਦੀ ਸਿਕਿਉਰਿਟੀ ਘਟਾਈ। ਤੇ ਇਹ ਜਿਹੜੇ ਮੁੱਦੇ ਨੇ, ਜਵਾਬ ਕੌਣ ਦਊਗਾ ਕਿ ਉਹਦੀ ਸਿਕਿਉਰਿਟੀ ਵੀ ਕਿਹਨੇ ਘਟਾਈ? ਭਗਵੰਤ ਮਾਨ ਸਾਹਿਬ ਨੇ ਘਟਾਈ। ਇੱਕ ਇਹਨਾਂ ਦਾ ਐਡਵਾਈਜ਼ਰ ਤੁਰਿਆ ਫਿਰਦਾ, ਉਹਨੇ ਪ੍ਰਚਾਰੀ, ਇੱਕ ਦਿੱਲੀਓਂ ਬੀਬੀ ਆਈ, ਉਹਨੇ ਪ੍ਰਚਾਰੀ। ਸੋ ਕੀ ਅਸੀਂ ਪੰਜਾਬ ਦੀ ਰਾਜਨੀਤੀ ਨੂੰ ਹੁਣ ਮੁੱਦਿਆਂ ਤੇ ਲੈ ਕੇ ਆਉਣਾ ਚਾਹੁੰਦੇ ਹਾਂ? ਕਿਉਂ ਨਹੀਂ ਅੱਜ ਮੁੱਖ ਮੰਤਰੀ ਗੱਲ ਕਰਦੇ ਪੰਜਾਬ ਦੇ ਵਿੱਚ ਕਿ ਜਿਹੜੀ MSP, ਜਿਹੜਾ ਇਹਨਾਂ ਦੇ 2022 ਦਾ ਇੱਕ ਸੈਂਟਰ ਪੁਆਇੰਟ ਸੀ ਪ੍ਰਚਾਰ ਦਾ, ਕਿ ਜੀ ਅਸੀਂ ਸਵਾਮੀਨਾਥਨ ਦਿੱਲੀ 'ਚ ਲਾਗੂ ਕੀਤੀ, ਪੰਜਾਬ ਦੇ ਵਿੱਚ ਵੀ ਲਾਗੂ ਕਰਾਂਗੇ, ਅੱਜ ਗੱਲ ਹੀ ਨਹੀਂ ਕਰਦੇ ਉਹਦੇ ਬਾਰੇ। ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ, ਡਿਵੈਲਪਮੈਂਟ ਦੇ ਨਾਂ ਤੇ ਪੰਜਾਬ ਦੇ ਵਿੱਚ ਇੱਕ ਇੱਟ ਤੱਕ ਨਹੀਂ ਲੱਗੀ, ਗੱਲ ਹੀ ਨਹੀਂ ਕਰਦੇ। ਕੋਈ ਵੱਡਾ ਹਸਪਤਾਲ ਨਹੀਂ ਬਣਿਆ, ਕੋਈ ਸਕੂਲ ਨਹੀਂ ਬਣਿਆ। ਮਤਲਬ ਮੁੱਦਿਆਂ ਤੇ ਰਾਜਨੀਤੀ ਨਹੀਂ ਹੋ ਰਹੀ, ਰਾਜਨੀਤੀ ਹੋ ਰਹੀ ਹੈ ਵਿਰੋਧੀਆਂ ਦੇ ਖਿਲਾਫ ਤੂੰ ਤੂੰ ਮੈਂ ਮੈਂ ਤੇ ਵਿਰੋਧੀਆਂ ਨੂੰ ਮੰਦਾ ਚੰਗਾ ਬੋਲ ਕੇ। ਸੋ ਮੈਨੂੰ ਲੱਗਦਾ ਕਿ ਪੰਜਾਬ ਦੀ ਰਾਜਨੀਤੀ ਨੂੰ ਹੁਣ ਵਾਪਸ ਮੁੱਦਿਆਂ ਤੇ ਕੇਂਦਰਿਤ ਹੋਣ ਦੇ ਲਈ ਸ੍ਰੋਮਣੀ ਅਕਾਲੀ ਦਲ ਜਿਹੜਾ ਆਪਣੇ ਰਾਜ ਦੇ ਵਿੱਚ ਕੰਮ ਨੇ ਉਹਨਾਂ ਦਾ ਜ਼ਿਕਰ ਕਰ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਕਿਤੇ ਵੀ ਕੋਈ ਚੋਣ ਪ੍ਰਚਾਰ ਕਰਦੇ ਨੇ, ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਹੋਇਆ ਕੀ, ਤੇ ਜਿਹੜੀ ਦੂਜੇ ਕਾਂਗਰਸ ਤੇ ਆਮ ਆਦਮੀ ਪਾਰਟੀ, ਇਹਨਾਂ ਨੇ ਦਾਅਵੇ ਕੀ ਕੀਤੇ, ਡਿਲੀਵਰ ਨਹੀਂ ਕੀਤਾ। ਸੋ ਮੈਨੂੰ ਲੱਗਦਾ ਕਿ ਮੁੱਦਿਆਂ ਤੇ ਅਗਰ ਪੰਜਾਬ ਦੀ ਰਾਜਨੀਤੀ ਦੀ ਗੱਲ ਹੋਣ ਲੱਗ ਜੇ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਖੜੀਆਂ ਵੀ ਨਹੀਂ ਹੋ ਸਕਦੀਆਂ ਕਿਤੇ।
ਤੁਸੀਂ ਮੁੱਦਿਆਂ ਤੇ ਗੱਲ ਹੀ ਕਰ ਰਹੇ ਹੋ, ਤੇ ਮੈਂ ਗੱਲ ਕਰੀ, ਤੁਸੀਂ ਨਸ਼ਿਆਂ ਦੀ ਵੀ ਗੱਲ ਕੀਤੀ ਹੈ, ਗੈਂਗਸਟਰ ਤੇ ਵੀ ਗੱਲ ਕੀਤੀ ਹੈ, ਤੇ ਜੇ ਸ੍ਰੋਮਣੀ ਅਕਾਲੀ ਦਲ ਦਾ ਕਿਤੇ ਨਾ ਕਿਤੇ ਨਾਂ ਆਉਂਦਾ, ਵਿਵਾਦ ਫਿਰ ਗੈਂਗਸਟਰਵਾਦ ਦਾ ਤੇ ਨਸ਼ੇ ਦਾ ਨਾਲ ਜੁੜਦਾ, ਤੇ ਉਹ ਸਭ ਨੂੰ ਵਿਰੋਧੀਆਂ ਦੇ ਵੱਲੋਂ ਪ੍ਰਚਾਰਿਆ ਵੀ ਗਿਆ, ਕਿ ਉਹ ਖਰੇ ਉਤਰੇ ਨੇ ਜਾਂ ਕਿਤੇ ਨਾ ਕਿਤੇ ਇੱਕ ਸਿਆਸਤ ਦਾ ਵਾਰ ਪਲਟਵਾਰ ਸੀ? ਤੇ ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਮੁੱਦੇ, ਜੇ ਪੰਜਾਬ ਦੇ ਮੁੱਦਿਆਂ ਤੇ ਸ੍ਰੋਮਣੀ ਅਕਾਲੀ ਦਲ ਕਾਇਮ ਸੀ, ਤੇ ਫਿਰ ਉਹਨਾਂ ਨੂੰ ਇੰਨੇ ਬੈਕਫੁੱਟ ਤੇ ਆਉਣ ਦੀ ਜਿਹੜੀ ਵਜ੍ਹਾ ਸੀ ਉਹ ਕੀ ਸੀ?
ਦੇਖੋ, ਸ੍ਰੋਮਣੀ ਅਕਾਲੀ ਦਲ ਦੀ ਜੇ ਕੋਈ ਸਭ ਤੋਂ ਵੱਡੀ ਕਮਜ਼ੋਰੀ ਰਹੀ ਹੈ, ਸ੍ਰੋਮਣੀ ਅਕਾਲੀ ਦਲ ਨੇ ਕਦੇ ਝੂਠ ਨਹੀਂ ਪਰੋਸਿਆ। ਅਸੀਂ ਲੋਕਾਂ ਨਾਲ ਉਹ ਵਾਅਦਾ ਕੀਤਾ ਜੋ ਅਸੀਂ ਪੂਰਾ ਕਰ ਸਕਦੇ ਸੀ ਔਰ ਜੋ ਕਿਹਾ ਉਹ ਕਰਕੇ ਦਿਖਾਇਆ। ਅਗਰ ਕਿਹਾ ਸੀ ਕਿ ਪਾਵਰ ਸਰਪਲਸ ਸੂਬਾ ਬਣਾਵਾਂਗੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾ ਕੇ ਦਿਖਾਇਆ। ਜੇ ਕਿਹਾ ਸੀ ਵੱਡੇ ਹਾਈਵੇ ਐਸੇ ਬਣਾਵਾਂਗੇ ਕਿ ਬੰਬ ਮਾਰੇ ਤੋਂ ਵੀ ਨਹੀਂ ਟੁੱਟਣਗੇ, ਤਾਂ ਕਰਕੇ ਦਿਖਾਇਆ। ਆਟਾ ਦਾਲ ਦਾ ਵਾਅਦਾ ਕੀਤਾ ਸੀ, ਦਿੱਤੀ। ਸੋ ਪੰਜਾਬ ਦੇ ਵਿੱਚ ਸ੍ਰੋਮਣੀ ਅਕਾਲੀ ਦਲ ਨੇ ਫੋਰਟਿਸ, ਮੈਕਸ, ਪੀਜੀਆਈ, ਏਮਜ਼ ਵਰਗੇ ਹਸਪਤਾਲ ਲਿਆਂਦੇ, ਉਰੇ ਏਅਰਪੋਰਟ ਬਣਾਏ। ਸੋ ਪ੍ਰਾਈਵੇਟ ਇਨਵੈਸਟਮੈਂਟ ਜਿੰਨੀ ਆਈ ਸ੍ਰੋਮਣੀ ਅਕਾਲੀ ਦਲ ਦੇ ਸਮੇਂ ਆਈ। ਸੋ ਸ੍ਰੋਮਣੀ ਅਕਾਲੀ ਦਲ ਨੇ ਜੋ ਕਿਹਾ ਉਹ ਕੀਤਾ। ਬਦਨਾਮ ਕੀਤੇ ਲਿਆ ਕੇ ਕੀਤਾ? ਕਹਿੰਦੇ ਜੀ ਬੇਅਦਬੀ ਤੇ ਨਸ਼ਾ, ਇਹੀ ਦੋ ਮੁੱਦਿਆਂ ਤੇ ਬਦਨਾਮ ਕੀਤਾ। 5 ਸਾਲ ਕਾਂਗਰਸ ਦੀ ਸਰਕਾਰ ਰਹੀ, ਦੱਸੋ ਜੀ ਸ੍ਰੋਮਣੀ ਅਕਾਲੀ ਦਲ ਦੇ ਕਿਸੇ ਲੀਡਰ ਦਾ ਛੱਡੋ, ਵਰਕਰ ਤੱਕ ਦਾ ਨਾਂ ਆਇਆ ਹੋਵੇ? 2 ਸਾਲ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਹੋ ਗਏ, ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਚਲਾਨ ਪੇਸ਼ ਕੀਤਾ ਬੇਅਦਬੀਆਂ ਦਾ, ਕਿਸੇ ਦਾ ਨਾਂ ਨਹੀਂ ਆਇਆ ਨਾ, ਮਤਲਬ ਬਾਦਲ ਸਾਹਿਬ ਦਾ ਤਾਂ ਛੱਡੋ, ਕਿਸੇ ਵਰਕਰ ਲੀਡਰ ਤੱਕ ਦਾ ਨਾਂ ਨਹੀਂ ਆਇਆ। ਸੋ ਇਹ ਸਿਆਸਤ ਤੇ ਪੰਜਾਬ ਨੂੰ ਘੁਮਾਇਆ। ਨਸ਼ੇ ਦੀ ਗੱਲ ਕੀਤੀ, ਹੁਣ 7 ਸਾਲ ਤੋਂ ਸ੍ਰੋਮਣੀ ਅਕਾਲੀ ਦਲ ਤਾਂ ਸੱਤਾ 'ਚ ਹੈ ਨਹੀਂ, ਤੇ ਜੇ ਅੱਜ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਕਹਿ ਰਹੀ ਹੈ ਕਿ ਭਾਈ ਪੰਜਾਬ ਦੇ ਵਿੱਚ ਇਦਾਂ ਲੱਗ ਰਿਹਾ ਕਿ ਨਸ਼ਾ ਸਰਕਾਰ ਵਿਕਾ ਰਹੀ ਹੈ, ਤਾਂ ਫਿਰ ਭਗਵੰਤ ਮਾਨ ਸਾਹਿਬ ਉੱਤੇ ਸਵਾਲੀਆ ਨਿਸ਼ਾਨ ਹੈ, ਅਸਤੀਫਾ ਇਹਨਾਂ ਨੂੰ ਦੇਣਾ ਚਾਹੀਦਾ।